ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਤੇ ਨਵੇਂ ਦਿਨ ਦੀ ਸ਼ੁਰੂਆਤ। ਸੋ ਅੱਜ ਆਪਾਂ ਸਾਰਾ ਦਿਨ ਘਰੇ ਆ ਤੇ ਘਰ 'ਚ ਹੀ ਆਪਾਂ ਸਾਰੇ ਅੱਜ ਕੰਮ ਕਰਨਾ, ਦਿਨ ਸਾਰਾ ਬਤੀਤ ਘਰੇ ਕਰਨਾ। ਜਿਸ ਦਿਨ ਆਪਾਂ ਨੂੰ ਕਿਹਾ ਜਿਹਾ ਲੰਘਦਾ, ਕਿਵੇਂ ਹੁੰਦਾ, ਸਾਰਾ ਕੁਛ ਤੁਹਾਨੂੰ ਇਸ ਬਲੌਗ ਦੇ ਵਿੱਚ ਦਿਖਾਵਾਂਗੇ। ਇੱਕ ਆਪਾਂ ਅੱਜ ਗੱਡੀ ਧੋਣੀ ਹੈ, ਗੱਡੀ ਧੋਵਾਂਗੇ ਤੇ ਬਾਕੀ ਨਾਲ ਦੀ ਨਾਲ ਦਿਨ ਦੀ ਰੂਟੀਨ ਹੈ। ਦੇਖਦੇ ਹਾਂ ਅੱਜ ਦਾ ਦਿਨ ਘਰ ਵਿੱਚ ਕਿਸ ਤਰ੍ਹਾਂ ਦਾ ਬਤੀਤ ਹੁੰਦਾ ਹੈ। ਜਿਵੇਂ ਵੀ ਹੋਇਆ ਤੁਹਾਨੂੰ ਸਾਰਾ ਬਲੌਗ ਵਿੱਚ ਦਿਖਾਵਾਂਗੇ। ਫਿਲਹਾਲ ਸਾਡੇ ਸਾਰੇ ਬਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਨਵੇਂ ਨਵੇਂ ਬਲੌਗ ਦੇਖਣ ਲਈ, ਸਾਡੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਤੁਸੀਂ ਵੀਡੀਓ ਦੇਖਦੇ ਰਹੋ। ਜੇ ਵੀਡੀਓ ਵਧੀਆ ਲੱਗਦੀ ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਕਿ ਵੀਡੀਓ ਇਸ ਤਰ੍ਹਾਂ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਹੋਰ ਲੈ ਕੇ ਆਈਏ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਸੋ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ।
ਉਹਦਾ ਪੇਪਰ ਲਵਾ ਲੈ ਵੀ ਲਾਉਣ ਲੱਗ ਰਿਹਾ।
ਹੈਂ? ਉਹ ਕੀ ਪੜਨ ਲੱਗ ਰਿਹਾ?
ਹੋਰ।
ਆਹੋ। ਹੈਂ? ਨੀਂਦ ਆਉਣ ਲੱਗ ਰਹੀ ਤੈਨੂੰ।
ਚਾਹ ਤੋੜ ਲੱਗ ਰਹੀ ਹੈ।
ਬਣਾਓ ਚਾਹ ਦਾ ਫਿਰ,
ਆਮਲੀਆਂ।
ਚਾਹ ਤਾਂ ਬਣਾਓ, ਚਾਹ ਬਣਾ ਸਰੀਰ ਟੁੱਟਿਆ ਪਿਆ ਜਿਵੇਂ ਅੱਜ ਤਾਂ।
ਹੋ।
ਮੈਨੂੰ ਵੀ ਬਣਾ ਦੀ ਬਈ ਘੁੱਟ,
ਇੱਕ,
ਹੈਂ?
ਬੈੱਡ ਕੱਢ ਲਈ, ਇਹ ਬੈੱਡ ਕਰ ਲਈ।
ਦੋ, ਤਿੰਨ, ਚਾਰ, ਪੰਜ ਵਾਰੀ ਚਾਹ ਪੀ ਗਏ ਹੋਣੇ ਤੁਸੀਂ।
ਕਿਉਂ ਵੀ ਮਨਿੰਦਰ ਸਿੰਘ? ਕੌਣ?
ਤੁਸੀਂ।
ਪਰ ਅਮਲੀ ਸਰੀਰ ਨੇ, ਚਾਹ ਬਿਨਾਂ ਸਰੀਰ ਤੁਰਦਾ ਹੀ ਨਹੀਂ ਗਿਆ।
ਪੰਜ ਵਾਰ।
ਕਿਉਂ ਵੀ ਮਨਿੰਦਰ ਸਿੰਘ?
ਪੰਜ ਵਾਰ ਤੱਕ, ਤਿੰਨ ਵਾਰ ਤਾਂ ਤੜਕੀ ਪੀ ਜਾਂਦਾ ਰੋਟੀ ਤੋਂ ਪਹਿਲਾਂ ਪਹਿਲਾਂ, ਫਿਰ ਰੋਟੀ ਤੋਂ ਬਾਅਦ ਚਾਰ, ਫਿਰ 10 ਵਜੇ, ਪੰਜ ਹੀ ਹੋ ਗਏ।
ਹਾਂ। ਹਾਂ। ਅੱਛਾ, ਛੇਵੀਂ ਵਾਰੀ ਔੜਨ ਲੱਗ।
ਛੇਵੀਂ ਵਾਰ ਔੜਕਾ ਆ ਰਿਹਾ।
ਹਾਂ, ਫਿਰ ਸੱਤਵੀਂ ਵਾਰੀ ਦੋ ਵਾਲੀ, ਫਿਰ ਉਸ ਤੋਂ ਬਾਅਦ ਫਿਰ ਵਿੱਚੋਂ ਜੱਗ ਚ ਪੀ ਜਾਣਗੇ, ਫਿਰ ਪੰਜ ਵਾਲੀ ਵੀ ਸਾਰਾ ਦਿਨ ਚਾਹ।
ਚਾਹ ਦੇ ਸਿਰ ਤੇ ਜਾਉਂਦੇ ਆ ਕਿ ਵੀ ਮਨਿੰਦਰ ਸਿੰਘ ਅਸੀਂ ਹੋਰ ਕੀ ਖਾਣੇ ਪੀਣੇ ਕਦੇ ਅਸੀਂ ਆਹ ਤਾਂ।
ਰੋਟੀ।
ਕੀ ਕਹਿੰਦੇ?
ਉਹਦੇ ਵਾਂਗੂ ਨਾ ਗੁਲਾਬ ਸਿੱਧੂ ਕਹਿੰਦਾ ਹੁੰਦਾ ਸੀ, ਕਹਿੰਦਾ ਬਾਟੀ ਭਰ ਕੇ ਪੀ ਲਈ, ਫਿਰ ਕਹਿ ਦੇਣਗੇ ਧਰ ਲੋ ਚਾਹ, ਧਰ ਲੋ ਚਾਹ।
ਹੂੰ। ਹੂੰ।
ਚਾਹ ਦਾ ਔੜਕਾ ਕਰੇ ਸਾਨੂੰ ਸਭ ਤੋਂ ਵੱਧ ਆਉਂਦਾ।
ਅਮਲੀ।
ਬਣਾਓ ਕਰਾਂ, ਬਹੁਤ ਵਧੀਆ ਹਨਾ ਵੀ ਮਨਿੰਦਰ ਸਿੰਘ?
ਖਾਣ ਨੂੰ ਲਿਆਓ ਕੁਛ, ਚਾਹ ਬਣਾਉਣੀ।
ਬ੍ਰੈਡ ਆ ਰਹੇ ਨੇ, ਬਣਾ ਲਓ ਉਹਦੇ।
ਉਹਦੇ ਕੀ ਬਣਾਉਣਾ ਐਡਾ ਵੀ।
ਹੋਰ ਕੀ?
ਬਣੀ ਬਣਾਈ ਚੀਜ਼ ਲਿਆਓ ਤਾਂ ਬਣਾਉਣੇ ਪੈਣਗੇ।
ਉਹ ਜਾ ਰਿਹਾ, ਤੁਹਾਨੂੰ ਫੋਨ ਕਰ ਦੋ।
ਕਿੱਥੇ ਜਾ ਰਿਹਾ?
ਅਸੀਂ ਨਹੀਂ ਕਰ ਸਕਦੇ।
ਕਿੱਥੇ ਜਾ ਰਿਹਾ ਕਾਕਾ?
ਹੂੰ। ਕੌਣ?
ਕਾਕਾ।
ਕਾਕਾ ਕਿਉਂ ਬਾਪਾ?
ਪਿੰਡ ਗਿਆ ਵੇ।
ਪਤਾ ਨਹੀਂ ਕਦ ਦਾ ਜਾ ਰਿਹਾ ਹੈ ਹੀ ਉਹਦੇ।
ਉਹਦਾ ਪਿੰਡ 'ਚ ਪੜਿਆ ਹੋਊਗਾ ਹੁਣ ਅੱਧਾ
ਉਹ ਤਾਂ ਪੜਿਆ
ਹੂੰ
ਘੰਟਾ ਬੈਠਾ।
ਪੈਂਦਾ ਸਰਦਾਰੇ ਕੇ ਬਾਹਰ ਗਈ।
ਹੂੰ।
ਸੀ
ਕੀ ਕਹਿੰਦੇ?
ਪਾਪਾ ਸੀਪ ਖਾਣ ਜਾਣ। ਅੱਜ ਵੀ ਮੰਮੀ ਹੈ, ਮੰਮੀ ਦੀ ਪਰਚੀ ਤੀ ਉਹਦੇ ਵਾਲੀ।
ਹਾਂ,
ਪੈਨਸ਼ਨ ਦੀ ਉਹਦੇ ਵਾਲੀ, ਕਹਿੰਦੀ ਪਤਾ ਨਹੀਂ ਕਿਹਦੀ ਹੈ।
ਉਹ ਆ ਗਿਆ ਯਾਦ ਕਰਾ ਦੀ।
ਮਨਿੰਦਰ ਕਹਿੰਦਾ ਪਰਚੀ ਨਾ ਦਿਖਾ, ਕਹਿੰਦਾ ਫਿਰ ਕਹੇਂਗੀ ਜਵਾਕਾਂ ਨੇ ਰੁਪਈਏ ਕੱਟ ਲਏ। ਫਿਰ ਕਹੇਂਗੀ ਸਾਡਾ ਕੋਡ ਵਰਡ ਪਤਾ ਲੱਗ ਗਿਆ। 5500 ਮਿਲ ਗਿਆ ਪੈਨਸ਼ਨ।
ਤੇ ਆ ਗਿਆ ਜੀ ਆਪਣੇ ਖੇਤ ਦਾ ਡਰੈਗਨ ਫਰੂਟ। ਤਕਰੀਬਨ ਜਿਹੜਾ ਆਪਾਂ ਨਵਾਂ ਲਾਇਆ ਸੀ, ਉਹ ਵੀ ਕਾਫੀ ਹੋ ਗਿਆ। ਇਹਦੇ ਵਿੱਚ ਹੀ ਆਪਣੇ ਪੌਦੇ ਲਾਏ ਹੋਏ ਸੀ ਹੋਰ, ਤੇ ਨਾਲ ਹੋ ਗਈ ਵਿੱਚ ਸਰੋਂ ਆਪਣੇ, ਤੇ ਨਾਲ ਦੀ ਨਾਲ ਡਰੈਗਨ ਫਰੂਟ ਹੈ ਨਵਾਂ ਲੱਗਿਆ ਹੋਇਆ। ਜਿਹੜਾ ਪੁਰਾਣਾ ਡਰੈਗਨ ਫਰੂਟ ਆ ਪਰਲੀ ਸਾਈਡ ਰਹਿ ਗਿਆ, ਜਿਹੜਾ ਆਪਾਂ ਫਲ ਤਕਰੀਬਨ ਦੇ ਰਿਹਾ ਕਾਫੀ ਚਿਰ ਤੋਂ। ਤੇ ਆਹ ਸਾਰਾ ਨਵਾਂ ਲੱਗਿਆ ਸੀਗਾ। ਤੇ ਚਲ ਥੋੜ੍ਹਾ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ ਕਿਵੇਂ ਹੋ ਰਿਹਾ ਇਹ। ਆਹ ਸਾਰਾ ਨਵਾਂ ਨਵਾਂ ਲਾਇਆ ਜਿਹੜਾ ਆਪਣਾ ਐਤਕੀ ਨਵਾਂ ਲੱਗਿਆ, ਇਹ ਉਹ ਡਰੈਗਨ ਫਰੂਟ ਹੈ। ਤੇ ਆਹ ਇਸ ਸਾਈਡ ਆ ਗਿਆ ਪੁਰਾਣਾ, ਜਿਹੜਾ ਆਪਾਂ ਨੂੰ ਫਲ ਹੁਣ ਦੇਣ ਲੱਗਿਆ ਪਿਆ। ਸਰੋਂ ਵਿੱਚ ਬੀਜ ਰੱਖੀ ਹੈ, ਤੇ ਕਾਫੀ ਜਗ੍ਹਾ ਵਿਚਾਲੇ ਖਾਲੀ ਰਹਿੰਦੀ ਹੈ, ਇਸ ਕਰਕੇ ਥੋੜ੍ਹੀ ਆਪਾਂ ਸਰੋਂ ਵਿੱਚ ਲਾਤੀ ਸੀਗੀ ਤੇ ਕਾਫੀ ਵਧੀਆ ਹੋ ਰਹੀ ਹੈ ਵੀ। ਇਸ ਸਾਈਡ ਨਿੰਬੂ, ਅਮਰੂਦ, ਨਿੰਬੂ ਸਾਰੇ ਪੀਲੇ ਹੋ ਗਏ। ਆਹ ਬੀਜ ਆਪਣਾ ਹੋਰ ਤਿਆਰ ਕਰ ਰਹੇ ਅੱਗੇ, ਤੁਹਾਨੂੰ ਉਹ ਵੀ ਬੀਜ ਹੀ ਦਿਖਾ ਦਈਏ, ਕਿਉਂ ਕਾਫੀ ਚਿਰ ਹੋ ਗਿਆ ਇੱਧਰ ਆਇਆ ਨੂੰ ਆਪਾਂ ਨੂੰ। ਤੇ ਇਸ ਤਰ੍ਹਾਂ ਦਾ ਡਰੈਗਨ ਫਰੂਟ ਦਾ ਬੀਜ ਤਿਆਰ ਹੁੰਦਾ ਅੱਗੇ ਬੀਜਣ ਵਾਸਤੇ, ਆਹ ਵੀ ਤਿਆਰ ਹੁੰਦਾ ਇਸ ਤਰ੍ਹਾਂ। ਤੇ ਆਪਾਂ ਹੁਣ ਧਰਤੀ ਗੱਡ ਤੇ ਇਹਦੀ ਜੜ੍ਹਾਂ ਤਕਰੀਬਨ ਲੱਗ ਜਾਣਗੀਆਂ, ਫਿਰ ਇਹ ਅੱਗੇ ਬੀਜੂਗਾ। ਤੇ ਆਹ ਹੋਣ ਲੱਗਿਆ ਜੀ ਨਵਾਂ ਬੀਜ ਤਿਆਰ, ਜਿਹੜਾ ਹੁਣ ਅੱਗੇ ਆਪਾਂ ਨੇ ਹੋਰ ਨਵਾਂ ਬਦਲਾਉਣਾ। ਤੇ ਆਹ ਕੁਛ ਆਹ ਲੱਗ ਰਿਹਾ ਤੇ ਸਰੋਂ ਹੈ, ਬਾਕੀ ਵਧੀਆ ਮਾਹੌਲ ਬਣਿਆ ਪਿਆ ਅੰਦਰ। ਤੇ ਬਾਕੀ ਚੱਲਦੇ ਹੁਣ ਆਪਾਂ ਅਗਲੀ ਮੋਟਰ ਤੇ, ਦੇਖਦੇ ਹਾਂ ਅੱਗੇ ਕੀ ਹੈ ਕੰਮ ਕਾਰ ਨੇ ਅੱਗੇ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ। ਸ਼ਾਮ ਨੂੰ ਮੈਂ ਤੇ ਸਾਡਾ ਟਫੀ ਆਏ ਸੀ ਸੜਕ ਤੇ ਗੇੜਾ ਮਾਰਨ। ਆਹ ਆਪਣਾ ਟਫੀ ਹੈ, ਤਕਰੀਬਨ ਇਸ ਟਾਈਮ ਆਪਣੇ ਲਵੇ ਖੜ੍ਹਿਆ, ਕਹਿੰਦਾ ਮੈਨੂੰ ਸ਼ਾਮ ਨੂੰ ਲੈ ਕੇ ਚੱਲ, ਸ਼ੈਂਕਣ ਲੱਗੇ ਪਿਆ ਸੀਗਾ ਤੇ ਖੁੱਲ੍ਹ ਕੇ ਆਪਾਂ ਹੁਣ ਲੈ ਕੇ ਆਏ ਇਹਨੂੰ ਘੁੰਮਣ ਵਾਸਤੇ। ਤੇ ਇੱਕ ਬੱਚਾ ਜਿਹਾ ਹੋਰ ਆ ਗਿਆ ਮੇਰੇ ਲਵੇ, ਤੇ ਹੁਣ ਤੁਹਾਨੂੰ ਉਹਨਾਂ ਨੂੰ ਵੀ ਮਿਲਿਆਉਂਦੇ ਆ ਤੇ ਦੇਖਦੇ ਆ ਆਪਾਂ ਤੁਹਾਨੂੰ ਬੱਚੇ ਨਾਲ ਮਿਲਿਆਉਂਦੇ ਥੋੜ੍ਹਾ ਜਿਹਾ। ਸਾਨੂੰ ਬੈਠਾ ਨੂੰ ਦੇਖ ਕੇ ਨਾ ਕਾਂ ਵੀ ਆ ਗਿਆ ਸਾਡੇ ਲਵੇ। ਵੈਸੇ ਇਹ ਆਪਣੇ ਘਰੇ ਹੀ ਰਹਿੰਦਾ ਹੈ। ਤੇ ਆਹ ਆਪਣਾ ਟਫੀ ਹੈ ਤੇ ਸ਼ਾਮ ਨੂੰ ਹੁਣ ਇਹਨੂੰ ਘੁਮਾਉਣ ਵਾਸਤੇ ਲੈ ਕੇ ਆਇਆ ਸੀਗਾ। ਤੇ ਆਹ ਦੇਖੋ, ਉਹ ਬੱਚਾ ਜਿਹਾ ਬੜਾ ਸ਼ਰਾਰਤੀ ਹੋ ਰਿਹਾ, ਉਹ ਸ਼ਰਾਰਤਾਂ ਲੱਗੇ ਪਿਆ ਕਰਨ। ਤੇ ਦੋ ਹੋਰ ਨੇ, ਉਹ ਰਸਤੇ 'ਚ ਰੁਕ ਗਏ, ਤਿੰਨ ਨੇ ਇਹ ਛੋਟੇ ਛੋਟੇ ਜਿਹੇ, ਇਹ ਆਪਣੇ ਇੱਥੇ ਘਰ ਹੀ ਰਹਿੰਦੇ ਨੇ। ਤੇ ਹਾਂਜੀ ਦੋਸਤੋ, ਗੱਡੀ ਆਪਾਂ ਨੇ ਤਕਰੀਬਨ ਅੱਜ ਧੋਈ ਸੀ ਸਾਰਾ ਤੇ ਆਹ ਪੈਨ ਉਹਦੇ ਮੈਟ। ਹੁਣ ਆਪਾਂ ਮੈਟ ਵਿਛਾਉਂਦੇ ਆ ਗੱਡੀ ਦੇ ਵਿੱਚ ਤੇ ਲੈ ਕੇ ਚੱਲੀ। ਹੁਣ ਮੈਟ ਗੱਡੀ ਚੱਕਦੇ ਆ ਤੇ ਆਪਾਂ ਇਹਨੂੰ ਵਿਛਾਵਾਂਗੇ ਗੱਡੀ ਦੇ ਵਿੱਚ। ਚੱਲ ਕੇ ਇਕੱਠੇ ਕਰੀਏ ਸਾਰੇ ਹੌਲੀ ਹੌਲੀ ਹੌਲੀ, ਫਿਰ ਆਪਾਂ ਲੈ ਕੇ ਚੱਲਦੇ ਇਹਨੂੰ ਗੱਡੀ ਲਵੇ। ਹੈਂ?
ਭੇਜੀ ਨਹੀਂ, ਮੈਂ ਤਾਂ ਮਚਾਵਾਂ ਲੋਕਾਂ ਦੇ ਕਾਲਜ।
ਕਿਹੜੀ?
ਵੀਡੀਓ ਹੀ।
ਚਿੱਟੇ ਰੰਗ ਵਾਲੀ।
ਪਹਿਲੀ ਵਾਰ, ਹਾਂ, ਜਦੋਂ ਬੜਿਆ ਪਤਾ ਤਾਂ ਲੱਗੇ ਵੀ ਕਰਾ ਦੀ ਬੁੱਕ।
ਅਸੀਂ ਥਾਰ ਰੌਕਸ ਬੁੱਕ ਕਰਾਤੀ, ਪਤਾ ਤੈਨੂੰ?
ਆਹੋ ਭਾਈ, ਪੈਸੇ ਨੇ ਜੇ ਕਮਾਏ ਹੁੰਦੇ ਫਿਰ ਤਾਂ ਪਤਾ ਲੱਗਦਾ।
ਹੈਂ?
ਪੈਸੇ ਬੋਲਦੇ ਨੇ, ਪੈਸੇ ਬੋਲਦੇ ਨੇ ਮਹਾ ਇਹਦਾ ਬਹੁਤ ਹੀ ਬੱਟਾਂ ਪੁੱਛੀ ਜਾਂਦੀ ਹੈ, ਫਿਰ ਤਾਂ ਪਤਾ ਲੱਗਦਾ।
ਹੈਂ? ਹਾਂ। ਪੈਸੇ
ਟਰੈਕਟਰ ਦੀ ਬੈਠ ਕੇ ਉਰੇ।
ਹੈਂ?
ਟਰੈਕਟਰ ਤੇ ਬੈਠੀ ਕੱਦੂ ਕਰੇ।
ਹੈਂ? ਬਸ ਸਾਡਾ ਮਨ ਹੀ ਨਹੀਂ ਹੱਥ ਚੱਕਦਾ, ਕਹਿੰਦਾ ਕੋਈ ਚੱਕਰ ਨਹੀਂ ਪੈਸੇ ਦੀ। ਹਾਂ।
7% ਲਾਉਂਦਾ ਮਨੀ ਵਿਆਜ, 7% ਵਿਆਜ ਦਾ, 7 ਰੁਪਏ ਵਿਆਜ ਦਾ ਲਾਉਂਦਾ।
ਕੋਈ ਚੱਕਰ ਨਹੀਂ ਕਹਿੰਦੇ, ਥਾਰ ਰੌਕਸ ਤਾਂ ਆ ਜੂਗੀ।
ਓਕੇ, ਵਧੀਆ ਯਾਰ।
3 ਮਹੀਨੇ ਦਾ ਦਿੱਤਾ ਨਾ, 3 ਮਹੀਨੇ ਕਿਹਾ ਇਹਨਾਂ ਨੇ।
ਹੂੰ।
ਚਲੋ ਤੂੰ ਤੂੜੀ ਤੜੀ ਕਰਕੇ ਵਿਹਲੇ ਹੋ ਜਾਂਗੇ ਫਿਰ।
ਹਾਂ, ਨਵੀਂ ਲੈ ਕੇ ਆਵਾਂਗੇ ਫਿਰ ਉਦੋਂ।
ਨਾਲੇ ਨਾਲੇ ਬਣ ਵਿਹਲੇ ਹੋਣਗੇ, ਬਣ ਚ ਪਾ ਕੇ ਦੇਖਾਂਗੇ।
ਹੋਰ।
ਬਾਣ ਚ ਖੇਤ ਚ ਵਾੜਾਂਗੇ ਓਏ।
ਯਾਰ ਡਿਊਟੀ ਟੂ ਟੂ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ। ਕੁਝ ਰਲਿਆ ਮਿਲਿਆ, ਕੁਝ ਘਰ ਦੀਆਂ ਗੱਲਾਂ, ਕੁਝ ਖੇਤੀਬਾੜੀ ਦੀਆਂ ਗੱਲਾਂ, ਬਾਕੀ ਸਾਰਾ ਬਲੌਗ ਅੱਜ ਹੋ ਗਿਆ ਮਿਕਸ। ਤੇ ਅੱਜ ਦੇ ਬਲੌਗ ਨੂੰ ਆਪਾਂ ਤਕਰੀਬਨ ਇੱਥੇ ਖਤਮ ਕਰਦੇ ਹਾਂ। ਜੇ ਬਲੌਗ ਵਧੀਆ ਲੱਗੇ, ਲਾਈਕ ਕਰ ਦਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਜ਼ਰੂਰ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।